ਅਕਾਲ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਤੁਹਾਡੇ ਸਾਰਿਆਂ ਦਾ ਕਿਸੇ ਦਾ ਵੱਡਾ ਬਾਈ ਆ ਤੇ ਕਿਸੇ ਦਾ ਛੋਟਾ ਭਾਈ ਆ। ਅੱਜ ਤੁਹਾਡੇ ਲਈ ਇੱਕ ਨੁਸਖਾ ਲੈ ਕੇ ਆਏ ਆ, ਜਿਹਨੂੰ ਵਰਤ ਕੇ ਬਾਈ ਜਿਹੜੇ ਪਿਆਰ ਕਰਦੇ ਆ ਪਿਆਰ ਵੱਧ ਜਾਵੇਗਾ ਤੇ ਤੁਹਾਡਾ ਜਿਹੜਾ ਦੇਖੋਗੇ ਤਾਂ ਤੁਹਾਨੂੰ ਗਾਹਾਂ ਤੁਹਾਡਾ ਇਤਬਾਰ ਵੱਧ ਜਾਵੇਗਾ। ਸੋ ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਆਹ ਥੋੜ੍ਹੇ ਜਿਹੇ ਪ੍ਰੋਗਰਾਮ ਸੀਗੇ, ਉਹਨਾਂ ਦੇ ਵਿੱਚੋਂ ਜੀ ਭਾਜੀਆਂ ਆ ਗਈਆਂ, ਵਿਆਹਾਂ ਦੇ ਵਿੱਚ ਲੱਡੂ ਆ ਗਏ, ਮਖਾਣੇ ਆ ਗਏ, ਸ਼ੱਕਰਪਾਰੇ ਆ ਗਏ, ਤਾਂ ਮਠਿਆਈਆਂ ਭਰ ਭਰ ਕੇ ਆ ਗਈਆਂ। ਤੇ ਪ੍ਰੋਗਰਾਮਾਂ ਦੇ ਵਿੱਚ ਜਿੱਦਾਂ ਸ਼ਿਰਕਤ ਕਰਦੇ ਆ ਤੇ ਅਗਲਾ ਤੁਹਾਨੂੰ ਆਹ ਇੱਕ ਦੋ ਦਿਨ ਦੇ ਵਿੱਚ ਜਿਹੜੇ ਇੰਨੇ ਡੱਬੇ ਆ ਗਏ। ਦੋਸਤੋ, ਇਹ ਸਾਰਿਆਂ ਦੇ ਘਰਾਂ ਦੇ ਵਿੱਚ ਆਉਂਦੇ ਆ, ਪਰ ਮੈਨੂੰ ਇੱਕ ਗੱਲ ਬਹੁਤ ਵਧੀਆ ਲੱਗੀ ਤੇ ਮੈਂ ਉਹ ਇੱਕ ਕਿਸੇ ਪ੍ਰੋਗਰਾਮ ਦੇ ਵਿੱਚ ਗਿਆ ਤੇ ਉਹਨੇ ਨਾਲ ਬੂਟੇ ਦਿੱਤੇ ਬਾਈ। ਆਹ ਜਿਹੜਾ ਪ੍ਰੋਗਰਾਮ ਆ ਨਾ, ਤੇ ਆਹ ਮੈਨੂੰ ਬਹੁਤ ਚੰਗਾ ਲੱਗਾ। ਤੇ ਆਹ ਦੇਖੋ, ਉਹਨੇ ਬੂਟੇ ਦਿੱਤੇ ਤੇ ਇੱਕ ਇੱਕ ਦੇ ਰਹੇ ਸੀ ਬਾਈ, ਆਪਾਂ ਦੋ ਲੈ ਕੇ ਆਏ ਆ ਸਪੈਸ਼ਲ, ਤੇ ਕਿਉਂਕਿ ਮੈਨੂੰ ਇਹਨਾਂ ਦੇ ਨਾਲ ਪ੍ਰੇਮ ਪਿਆਰ ਆ ਤੇ ਇਸ ਕਰਕੇ ਆਪਾਂ ਦੋ ਲੈ ਕੇ ਆਏ ਆ ਇੱਕ ਦੀ ਬਜਾਏ। ਤੇ ਬਾਕੀਆਂ ਨੂੰ ਵੀ ਸੁਨੇਹਾ ਬਾਈ, ਇਹ ਭਾਵੇਂ ਨਾ ਕੋਈ ਵੀ ਪ੍ਰੋਗਰਾਮ ਹੋਵੇ, ਮਠਿਆਈ ਦਾ ਡੱਬਾ ਭਾਵੇਂ ਥੋੜ੍ਹਾ ਛੋਟਾ ਕਰ ਲਓ, ਕਿਉਂਕਿ ਚਲੋ ਸਾਡੇ ਪੰਜਾਬੀਆਂ ਦੇ ਵਿੱਚ ਇਹ ਰਿਵਾਜ ਆ, ਤੇ ਕਿਉਂਕਿ ਜਿਹੜੀ ਮਠਿਆਈ ਆ, ਭਾਜੀ ਆ, ਉਹ ਵਾਪਸ ਮੋੜਦੇ ਆ, ਤੇ ਇਹਨੂੰ ਥੋੜ੍ਹਾ ਜਿਹਾ ਘਟਾ ਲਓ। ਤੇ ਆਹ ਜਿਹੜਾ ਪ੍ਰੋਗਰਾਮ ਆ ਨਾ, ਉਹ ਹਰੇਕ ਦੇ ਮਹਿਮਾਨ ਨੂੰ ਨਾ ਇੱਕ ਇੱਕ ਬੂਟਾ ਨਰਸਰੀ ਤੋਂ, ਕਿਸੇ ਨੂੰ ਆਲੂ ਬੁਖਾਰਿਆਂ ਦਾ, ਕਿਸੇ ਨੂੰ ਅੰਬ ਦਾ, ਕਿਸੇ ਨੂੰ ਅਮਰੂਦ ਦਾ, ਕਿਸੇ ਨੂੰ ਲੀਚੀ ਦਾ, ਕਿਸੇ ਨੂੰ ਫਰੂਟ ਵਾਲੇ ਜਿਹੜੇ ਬੂਟੇ ਆ, ਕਿਸੇ ਨੂੰ ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ ਉਹ ਤੁਸੀਂ ਦੇ ਸਕਦੇ ਆ। ਤੇ ਆਹ ਅੱਜ ਤੁਹਾਡੇ ਸਾਰਿਆਂ ਦੇ ਲਈ ਮੈਂ ਇੱਕ ਚੀਜ਼ ਲੈ ਕੇ ਆਇਆ, ਤੁਹਾਨੂੰ ਮੈਂ ਦਿਖਾਲਦਾ। ਤੇ ਦੋਸਤੋ, ਇਹਨੂੰ ਵੀ ਤੁਸੀਂ ਦੇਖਣਾ ਤੇ ਮੈਂ ਤੁਹਾਨੂੰ ਇਹਦੇ ਬਾਰੇ ਇਹਦੇ ਗੁਣ ਦੱਸਦਾ। ਤੇ ਦੂਜੀ ਗੱਲ, ਮੈਂ ਬੂਟੇ ਕਿਉਂ ਕਹਿ ਰਿਹਾ, ਜਦੋਂ ਤੁਸੀਂ ਬੂਟਾ ਕਿਸੇ ਨੂੰ ਦੋਸਤੋ ਦਓਗੇ, ਆਹ ਦੇਖੋ ਇੱਦਾਂ ਬੂਟਾ ਜੇ ਅਗਲਾ ਕੋਈ ਲਾਊਗਾ ਆਪਣੇ ਘਰ ਦੇ ਵਿੱਚ, ਜਿਹੜੇ ਆਹ ਫਰੂਟ ਆਣਾ ਨਾ, ਇਹ ਉਹਦੇ ਨਿਆਣੇ ਤਾਂ ਉਮਰ ਖਾਣਗੇ। ਸੋ ਤੁਹਾਨੂੰ ਔਰ ਤੁਹਾਨੂੰ ਯਾਦ ਰੱਖਣਗੇ। ਜਿਹੜਾ ਆਪਣਾ ਮਠਿਆਈ ਦਾ ਡੱਬਾ ਹੈ ਨਾ, ਮੰਨ ਲਓ ਆਹ ਤੁਸੀਂ ਇੱਕ ਮਠਿਆਈ ਦਾ ਡੱਬਾ ਚਾਹੇ ਪੰਜ ਸੌ, ਹਜ਼ਾਰ, ਜਿੰਨੇ ਦਾ ਮਰਜ਼ੀ ਦੇ ਦਿਓ, ਤੇ ਉਹ ਖਾ ਕੇ ਥੋੜ੍ਹੇ ਦਿਨ ਬਾਅਦ ਤੁਹਾਨੂੰ ਭੁੱਲ ਜਾਣਗੇ, ਔਰ ਚਾਹੇ ਤੁਹਾਡੀ ਜਗ੍ਹਾ ਮੈਂ ਹੋਵਾਂ, ਸਾਨੂੰ ਵੀ ਭੁੱਲ ਜਾਣਗੇ। ਪਰ ਜੇਕਰ ਤੁਸੀਂ ਇੱਦਾਂ ਦੀ ਚੀਜ਼ ਕਿਸੇ ਨੂੰ ਦਿੰਦੇ ਆ ਨਾ, ਤੇ ਉਹ ਆਪਣੇ ਘਰ ਦੇ ਵਿਹੜੇ ਦੇ ਵਿੱਚ, ਆਪਣੀ ਮੋਟਰ ਦੇ ਵਿੱਚ, ਆਪਣੇ ਖੇਤਾਂ ਦੇ ਵਿੱਚ ਇਹ ਤੁਹਾਡੀ ਯਾਦਗਿਰੀ ਦੇ ਤੌਰ 'ਤੇ ਲਾਊਗਾ, ਤੇ ਜਦੋਂ ਵੀ ਆਪਣੀ ਇਹਦੀ ਛਾਂ ਮਾਣੂਗਾ ਤੇ ਤੁਹਾਨੂੰ ਯਾਦ ਜ਼ਰੂਰ ਕਰੂਗਾ। ਸੋ ਇਸ ਕਰਕੇ ਦੋਸਤੋ, ਨਰਸਰੀਆਂ ਦੇ ਵਿੱਚ ਕੋਈ ਵੀ ਤੁਹਾਡੇ ਫੰਕਸ਼ਨ ਹੁੰਦਾ, ਚਾਹੇ ਉਹ ਵਿਆਹ ਦਾ ਹੋਵੇ ਪ੍ਰੋਗਰਾਮ, ਕੋਈ ਕਿਸੇ ਤਰ੍ਹਾਂ ਦਾ ਵੀ ਖੁਸ਼ੀ ਦਾ ਪ੍ਰੋਗਰਾਮ ਹੈਗਾ, ਤੇ ਤੁਸੀਂ ਬਾਈ ਇੱਕ ਇੱਕ ਨਾ ਬੂਟਾ ਜਿਹੜਾ ਉਹ ਜ਼ਰੂਰ ਦਿਆ ਕਰੋ ਨਾਲ। ਤੇ ਹੋ ਸਕੇ ਤਾਂ ਭਾਜੀ ਭਾਵੇਂ ਥੋੜ੍ਹੀ ਜਿਹੀ ਘੱਟ ਕਰ ਲਓ ਮਠਿਆਈ ਆ ਜਿਹੜੀ, ਤੇ ਇਹ ਕੋਈ ਜ਼ਿਆਦਾ ਮਹਿੰਗੀ ਕੋਸਟ ਨਹੀਂ ਹੈਗੀ। ਜਿਹੜੇ ਕੋਈ ਜਦੋਂ ਤੁਸੀਂ ਸੌ ਦੋ ਸੌ ਬੂਟਾ ਕਿਸੇ ਤੋਂ ਲੈਣਾ ਆ ਵਧੀਆ ਨਾ ਕੁਆਲਿਟੀ ਦਾ, ਤੇ ਉਹ ਤਾਂ ਇਹ ਬਹੁਤ ਹੀ ਘੱਟ ਰੇਟ ਦੇ ਵਿੱਚ ਤੁਹਾਨੂੰ ਦੋਸਤੋ ਮਿਲ ਜਾਵੇਗਾ। ਤੇ ਤੁਹਾਡੇ ਇਲਾਕੇ ਦੇ ਵਿੱਚ ਜਿਹੜੀਆਂ ਵੀ ਨਰਸਰੀਆਂ ਹੈ, ਤੁਸੀਂ ਉਹਨਾਂ ਤੋਂ ਐਡਵਾਂਸ ਦੇ ਵਿੱਚ ਇਹਨਾਂ ਦੀ ਪੈਕਿੰਗ ਕਰਾ ਸਕਦੇ ਆ, ਗਿਫਟ ਪੈਕ ਕਰਾ ਸਕਦੇ ਆ। ਇੱਕ ਤਾਂ ਇਹ ਜਿੱਥੇ ਜਾਣਗੇ ਫਿਰ ਲਾਣਗੇ ਤੇ ਤੁਹਾਨੂੰ ਹਵਾ ਫਰੂਟ ਸਾਰੀ ਉਮਰ ਦੇਣਗੇ। ਸੋ ਦੂਜੀ ਗੱਲ, ਹੁਣ ਇਹ ਭਾਜੀਆਂ ਖਾ ਕੇ ਆਪਾਂ ਇੱਦਾਂ ਵੀ ਕਰਨੀ ਆ, ਇਹ ਹਰੇਕ ਦੇ ਨਾਲ ਹੋਣੀ ਆ। ਤੇ ਇਸ ਕਰਕੇ ਬਾਈ ਇਹ ਹੈਗਾ ਪੱਤਾ ਜੀ ਅੜੂਸਾ ਦਾ, ਅੜੂਸਾ ਅਰੂਸਾ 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 ਚੇਤੇ ਰੱਖ ਲਿਓ ਦੋਸਤੋ, ਅਰੂਸਾ ਚੇਤੇ ਰੱਖ ਲਿਓ, ਅੜੂਸਾ ਰੱਖ ਲਿਓ, ਇਹ ਅੜੂਸਾ ਦਾ ਹੈ ਜੀ। ਤੇ ਆਹ ਹੈਗੀ ਹੈ ਜਵੈਣ, ਤੇ ਦੋਸਤੋ ਆਹ ਹੈਗਾ ਜੀ ਗੁਲਾਬ, ਸੁੱਕਿਆ ਗੁਲਾਬ, ਤੇ ਆਹ ਹੈਗੀ ਹੈ ਜੀ ਤੁਲਸੀ, ਤੇ ਆਹ ਹੈਗਾ ਜੀ ਆਪਣੇ ਦਾਖ ਜਿਹਨੂੰ ਕਹਿ ਦਿੰਦੇ ਆ ਮੁਨੱਕਾ, ਤੇ ਆਹ ਲੌਂਗ ਹੈ ਜੀ, ਆਹ ਸੌਂਫ ਹੈ, ਆਹ ਹੈਗੀ ਕਾਲੀ ਮਿਰਚ। ਤੇ ਇਹਨੂੰ ਜਦੋਂ ਹੁਣ ਤੁਸੀਂ ਦੋਸਤੋ ਜਦੋਂ ਤੁਸੀਂ ਇਹਨੂੰ ਚਾਹ ਦੇ ਵਿੱਚ ਪਾਣਾ, ਹੁਣ ਆਪਣੀ ਦੇ ਵਿੱਚ ਕਾੜ੍ਹਾ ਬਣਾ ਕੇ ਪੀਣਾ, ਦੁੱਧ ਦੇ ਵਿੱਚ ਪਾ ਕੇ ਪੀਣਾ, ਤੇ ਮਿੱਤਰੋ ਆਹ ਚੀਜ਼ਾਂ ਨਾ ਆਪਣੇ ਦੂਏ ਤੀਏ ਦਿਨ ਯੂਜ਼ ਕਰ ਲਿਆ ਕਰੋ। ਤੇ ਫਿਰ ਜਿਹੜਾ ਤੁਹਾਡਾ ਅੰਦਰਲਾ ਨਾ ਇਸ ਵੇਲੇ ਸਿਆਲਾਂ ਦੇ ਵਿੱਚ ਠੰਡ ਦੇ ਵਿੱਚ ਕਹਿ ਲਓ ਵੀ ਠੰਡ ਵਾ, ਤੇ ਜਿੰਨੀ ਵੀ ਅੰਦਰਲੀ ਸਾਰੀ ਸਾਫ਼ ਸਫਾਈ ਆ ਇਹ ਇਹਨੇ ਕਰਨੀ ਆ। ਤੇ ਬਾਕੀ ਮਠਿਆਈਆਂ ਖਾ ਕੇ ਨਾ ਤੁਸੀਂ ਡਾਕਟਰਾਂ ਦੇ ਕੋਲ ਤਾਂ ਜਾਣਾ ਹੀ ਪੈਣਾ, ਤੇ ਉਹ ਤਾਂ ਅੱਤ ਦੀ ਆਈ ਨੂੰ ਜਾਣਾ ਹੀ ਪੈਣਾ, ਪਰ ਇਹ ਚੀਜ਼ਾਂ ਨੂੰ ਤੁਸੀਂ ਜੇਕਰ ਇੱਕ ਅੱਧੇ ਦਿਨ, ਦੂਜੇ ਤੀਜੇ ਦਿਨ ਵੀ ਵਰਤਦੇ ਆ ਤੇ ਤੁਹਾਨੂੰ ਬਹੁਤ ਫਾਇਦਾ ਹੋਵੇਗਾ ਦੋਸਤੋ। ਸੋ ਜਿਨ੍ਹਾਂ ਜਿਨ੍ਹਾਂ ਦੋਸਤਾਂ ਨੂੰ ਇਹ ਬੂਟੇ ਵਾਲਾ ਆਈਡੀਆ ਕਿਸੇ ਦੇ ਪ੍ਰੋਗਰਾਮ ਦੇ ਵਿੱਚ ਵਧੀਆ ਲੱਗਾ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਦੋਸਤੋ ਜਿਹਨੂੰ ਲੱਗਾ ਕਿ ਇਹ ਬੂਟੇ ਹੀ ਆ ਸਿਰਫ, ਇਹਨਾਂ ਦਾ ਕੀ ਫਾਇਦਾ ਆ, ਉਹ ਸਾਨੂੰ ਇਗਨੋਰ ਕਰ ਦੇਣ। ਤੇ ਪਰ ਮੈਨੂੰ ਇਹ ਦੋਸਤੋ ਆਈਡੀਆ ਬਹੁਤ ਵਧੀਆ ਲੱਗਾ। ਤੇ ਪਰ ਜੇਕਰ ਚਾਹੇ ਕੋਈ ਮਠਿਆਈ ਦੇਵੇ ਚਾਹੇ ਨਾ ਦੇਵੇ, ਪਰ ਜੇਕਰ ਆਹ ਬੂਟਾ ਇੱਕ ਇੱਕ ਤੁਸੀਂ ਸਾਰਿਆਂ ਨੂੰ ਦੇਣ ਲੱਗ ਪਓ ਨਾ, ਤੇ ਤੁਹਾਡੇ ਆਲੇ ਦੁਆਲੇ ਸਾਰੇ ਫਰੂਟ ਹੀ ਫਰੂਟ ਹੋ ਜਾਣਗੇ ਤੇ ਹਰਿਆਲੀ ਹਰਿਆਲੀ ਹੋ ਜਾਵੇਗੀ। ਤੇ ਔਰ ਕਈ ਕਈ ਸਾਲ ਜਿਹੜੇ ਕੀ ਆ ਫਰੂਟ ਆ ਉਹਨਾਂ ਦੇ ਬੱਚੇ ਵੀ ਖਾਣਗੇ ਔਰ ਤੁਹਾਨੂੰ ਯਾਦ ਰੱਖਣਗੇ। ਸੋ ਦੋਸਤੋ ਧੰਨਵਾਦ ਆ, ਸਤਿ ਸ਼੍ਰੀ ਅਕਾਲ ਆ, ਮਿਲਦੇ ਆ ਕਿਸੇ ਹੋਰ ਨਵੀਂ ਜਾਣਕਾਰੀ ਦੇ ਵਿੱਚ। ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।